ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀ। ਇਸ ਸਮੇਂ balachour ਦੇ 4 ਨੰਬਰ ਵਾਰਡ 'ਚ ਮੌਜੂਦ ਆ। ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਸੀ ਤੇ ਇਹ ਵੀ ਆਪ ਨੇ ਜਿੱਤ ਆਪਣੇ ਨਾਮ ਦਰਜ ਕੀਤੀ ਆ। ਬਹੁਤ ਬਹੁਤ ਮੁਬਾਰਕਾਂ।
Thank you ਭਾਜੀ, thank you, thank you.
ਨਗਰ ਕੌਂਸਲ ਲੱਗਭਗ ਤੈਅ ਹੈ ਜੀ।
ਹਾਂਜੀ, ਕੰਪਲੀਟ ਹੋ ਗਈ ਜੀ, ਬਣ ਗਈ, ਨਗਰ ਕੌਂਸਲ ਬਣ ਗਈ ਜੀ।
ਵੱਡੀ ਜਿੱਤ ਹੈ 4 ਨੰਬਰ ਵਾਰਡ 'ਚ।
ਬਿਲਕੁਲ ਜੀ, ਬਿਲਕੁਲ, ਬਹੁਤ ਬੜੀ ਜਿੱਤ ਹੈ ਜੀ। ਮੌਜੂਦਾ ਪ੍ਰਧਾਨ ਜਿਹੜੇ ਇੱਥੋਂ ਨਰਿੰਦਰ ਘਈ ਟਿੰਕੂ ਜੀ, ਉਹਨਾਂ ਨੂੰ ਸਾਡੇ ਨੌਜਵਾਨ ਯੂਥ ਆਗੂ ਨੇ ਲਾਡੀ ਰਾਣਾ ਜੀ ਨੇ ਹਰਾਇਆ ਔਰ ਬਹੁਤ ਸਾਡੇ ਤੇ ਕਹਿ ਲਓ ਵੀ ਸ਼ਹਿਰ ਨੇ ਸਾਨੂੰ ਫਤਵਾ ਦਿੱਤਾ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਜਿਹੜਾ ਅਸੀਂ ਸ਼ਹਿਰ 'ਚ ਕੰਮ ਕਰਾਇਆ, ਉਹਦੇ ਤੇ ਸਾਡੇ ਮੋਹਰ ਲੱਗੀ ਹੈ ਔਰ ਸਾਨੂੰ ਸ਼ਹਿਰ ਨੇ ਜਿਹੜਾ ਫਤਵਾ ਦਿੱਤਾ, ਸਾਨੂੰ ਬੜੀ ਖੁਸ਼ੀ ਹੈ ਔਰ ਅਸੀਂ ਸ਼ਹਿਰ ਦਾ ਜਿਹੜਾ ਕਹਿ ਲਓ ਵੀ ਫਤਵਾ ਸਾਡੇ ਸਿਰ ਮੱਥੇ।
ਸ਼ਹਿਰ ਨੇ ਤੁਹਾਡੇ ਤੇ 22 ਤੇ ਵੀ ਭਰੋਸਾ ਕੀਤਾ, 24 ਚ ਹੁਣ ਦੋ ਵਾਰ ਕਰ ਲਿਆ, ਐਮਪੀ ਇਲੈਕਸ਼ਨ ਚ ਵੀ ਕਰ ਲਿਆ, ਹੁਣ ਵੀ ਕਰ ਲਿਆ ਤੇ ਜ਼ਿੰਮੇਵਾਰੀ ਵੱਧ ਗਈ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ, ਜ਼ਿੰਮੇਵਾਰੀ ਤਾਂ ਵਧ ਹੀ ਜਾਂਦੀ ਹੈ। ਜਦੋਂ ਅਸੀਂ ਕਹਿ ਲਓ ਕੋਈ ਸਾਨੂੰ ਜ਼ਿੰਮੇਵਾਰੀ ਮਿਲਦੀ ਹੈ ਤਾਂ ਉਹਦੇ ਨਾਲ ਜ਼ਿੰਮੇਵਾਰੀ ਤਾਂ ਆਪਣੇ ਆਪ ਹੀ ਵੱਧ ਜਾਂਦੀ ਹੈ ਔਰ ਪ੍ਰਮਾਤਮਾ ਨੇ ਜੇ ਬਖਸ਼ੀ ਹੈ ਤਾਂ ਆਪਾਂ ਨੂੰ ਬਹੁਤ ਚੰਗੇ ਢੰਗ ਨਾਲ ਸੱਚੀ ਇਮਾਨਦਾਰੀ ਨਾਲ ਨਿਭਾਵਾਂਗੇ ਵੀ।
ਤੁਹਾਡੇ ਮੋਢੇ ਤੇ ਭਾਰ ਵੱਧ ਆ ਗਿਆ, ਬਹੁਤ ਵਾਰ ਜਾਣਾ ਪੈਣਾ। ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਮਿਹਰਬਾਨੀ ਜੀ। ਜਲਾਲਪੁਰ ਸਾਹਿਬ, ਵੱਡੀ ਜਿੱਤ ਹੈ ਜੀ, ਮੁਬਾਰਕਾਂ।
ਬਾਕੀ ਬਹੁਤ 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 ਮੁਬਾਰਕਾਂ ਜੀ ਯਾਰ, ਬਹੁਤ balachour ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਰਿਜ਼ਲਟ ਹੁਣ ਤੱਕ ਆਏ ਹੈ, ਸਾਰੇ ਤਰਫ ਆਏ ਹੈ। ਇੱਕ ਵੀ ਸਾਡੇ ਹਜੇ ਤੱਕ ਇੱਕ ਵੀ ਰਿਜ਼ਲਟ ਇੱਦਾਂ ਦਾ ਨਹੀਂ ਹੈ ਜਿਹੜਾ ਸਾਡੇ ਖਿਲਾਫ ਗਿਆ ਹੋਵੇ। ਜਿਹੜੇ ਅਸੀਂ ਤਿੰਨ ਇੰਡੀਪੈਂਡੈਂਟ ਕੀਤੇ, ਦੋ ਰਿਜ਼ਲਟ ਆਏ, ਦੋਨੋਂ ਵੀ ਸਾਡੇ ਜਿੱਤ ਗਏ ਔਰ ਮੈਨੂੰ ਲੱਗਦਾ ਹੈ ਵੀ ਸ਼ਾਇਦ ਹੀ ਇਹਨਾਂ ਦਾ ਖਾਤਾ ਖੁੱਲੇ ਹੁਣ ਤੱਕ ਜਦੋਂ ਦਾ ਰਿਜ਼ਲਟ ਆਇਆ। ਸੋ ਬਹੁਤ ਕਿਰਪਾ ਹੈ ਪਰਮਪਿਤਾ ਪਰਮਾਤਮਾ ਦੀ ਔਰ balachour ਦੇ ਵਾਸੀਆਂ ਦੀ ਔਰ ਅਸੀਂ ਕਦੇ
ਹਾਲੇ ਤੱਕ ਟੋਟਲ ਕਿੰਨੀਆਂ ਸੀਟਾਂ ਜਿੱਤ ਗਏ ਜੀ?
10 ਤੋਂ 11।
10 ਤੋਂ 11 ਤੁਹਾਡੀ ਝੋਲੀ 'ਚ ਪੈ ਗਈ।
10 ਆਈਆਂ, 10 ਦੇ 10 ਆਏ, 10 ਦੇ ਰਿਜ਼ਲਟ ਜਿਹੜੇ ਸਾਡੇ ਹੱਕ 'ਚ ਆਏ।
ਨਗਰ ਕੌਂਸਲ ਤਾਂ ਤੈਅ ਹੋ ਗਈ, ਹੁਣ ਤਾਂ ਡਿਸਾਈਡ ਕਰੋ ਪ੍ਰਧਾਨ ਕੌਣ ਬਣਾਉਣਾ।
ਨਗਰ ਕੌਂਸਲ ਦਾ ਹੀ ਹੈ, ਉਹ ਟਾਈਮ ਲੱਗੇਗਾ ਜੀ, ਉਹ ਸੋਚਾਂਗੇ ਬੈਠ ਕੇ ਸਾਰੇ, ਬੈਠ ਜਿੱਦਾਂ ਹੋਏਗਾ ਉਹ ਸੋਚਾਂਗੇ।
ਅੱਛਾ, ਵੱਡੀ ਜਿੱਤ ਹੈ, ਲੋਕਾਂ ਨੇ ਵੱਡਾ ਭਰੋਸਾ ਕੀਤਾ।
ਬਿਲਕੁਲ, ਬਹੁਤ ਵੱਡਾ ਭਰੋਸਾ ਕੀਤਾ।
ਜੀ ਜੀ
ਠੀਕ ਹੈ ਜੀ, MLA ਸਾਹਿਬ ਵੀ ਆ ਗਏ ਮੇਰੇ ਹਿਸਾਬ ਨਾਲ, ਇਹਨਾਂ ਨਾਲ ਵੀ।
ਜੀ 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 ਚੇਚੀ ਸਾਹਿਬ, ਤੁਹਾਨੂੰ ਵੀ ਮੁਬਾਰਕਾਂ।
ਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ। ਰੁਕੋ ਜੀ, ਉਧਰ ਹਾਂ, ਇੱਧਰ ਲਾਈਵ ਚੱਲਦਾ ਹੈਗਾ, ਵਧਾਈਆ ਵੀ ਬੱਤੀ ਵਾਲਾ ਆਇਆ ਵਾ ਇੱਧਰ ਲਾਈਵ ਤੇ ਆ ਜਾਓ ਇੱਕ ਮਿੰਟ।
ਮੈਡਮ। ਜੀ ਜੀ, ਬਸ ਇੱਕ ਮਿੰਟ ਹੀ ਲੈਣਾ ਮੈਮ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਉਹ ਵੀ ਤੁਹਾਨੂੰ ਸਪੈਸ਼ਲ ਵਧਾਈ।
ਫਤਵਾ ਦਿੱਤਾ, ਵੱਡਾ ਫਤਵਾ ਦਿੱਤਾ balachour ਦੇ ਵਾਸੀਆਂ ਨੇ ਜੀ।
ਬਹੁਤ balachour ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਪਹਿਲਾਂ ਤੁਹਾਡਾ ਪੱਤਰਕਾਰ ਵੀਰਾਂ ਦਾ, ਤੁਸੀਂ ਸਾਡੀ ਕਵਰੇਜ ਕਰਨ ਵਾਸਤੇ ਇੱਥੇ ਪਹੁੰਚੇ ਆ। ਮੈਂ ਖਾਸ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਸਤਨਾਮ ਜਲਾਲਪੁਰ ਜੀ ਔਰ ਸਾਡੇ ਜਿਹੜੇ ਕਿ ਪੰਜਾਬ ਦੇ ਪ੍ਰਧਾਨ ਹੈ BC wing ਦੇ ਸ਼ਿਵਕਰਨ ਚੇਚੀ ਜੀ, ਸਾਰੀ ਮੈਂ ਆਪਣੀ ਜਿਹੜੀ ਇਹਨਾਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਨੇ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੀ ਕੰਪੇਨ ਕੀਤੀ ਹੈ, ਔਰ ਸਾਰੇ balachour ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਔਰ ਭਗਵੰਤ ਮਾਨ ਜੀ ਦੇ ਜਿਹੜੇ ਫਤਵਾ ਉਹਨਾਂ ਨੂੰ ਦਿੱਤਾ ਇਹ ਮੈਂ ਉਹਨਾਂ ਦਾ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਤੁਹਾਡਾ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਕਵਰੇਜ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ।
ਜ਼ਿੰਮੇਵਾਰੀ ਵੱਧ ਗਈ ਹੈ ਜੀ।
ਕੋਈ ਗੱਲ ਨਹੀਂ ਜੀ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਹ ਵੀ ਪੂਰੀ ਕਰਾਂਗੇ।
ਹੁਣ ਪਰਿਵਾਰ 'ਚ ਵਾਧਾ ਕਰਨਾ ਪੈਣਾ।
ਕੋਈ ਗੱਲ ਨਹੀਂ।
ਮੇਰਾ ਇਸ਼ਾਰਾ ਸਮਝ ਗਏ ਤੁਸੀਂ?
ਹਾਂਜੀ।
ਵਾਰਡ ਬਹੁਤ ਵੱਧ ਗਏ।
ਕੋਈ ਗੱਲ ਨਹੀਂ ਜੀ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਮੇਰੇ ਭਰਾ ਮੇਰੇ ਨਾਲ ਖੜੇ ਆ, ਮੇਰੀ ਪਾਰਟੀ ਮੇਰੇ ਨਾਲ ਖੜੀ ਹੈ। ਮੈਂ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦੇ ਸਹਿਯੋਗ ਨਾਲ ਕਰ ਸਾਰਾ।
ਔਰ ਵੱਡਾ ਫਤਵਾ ਜੀ, ਹਾਲੇ ਤੱਕ ਕਹਿੰਦੇ ਜਿੱਥੇ ਵੀ ਜਿੱਤ ਦਰਜ ਕੀਤੀ ਹੈ, ਹੁੰਜਾ ਫੇਰੀ ਜਿੱਤ ਹੈ। ਲੋਕਾਂ ਨੇ ਬਹੁਤ ਪਿਆਰ ਦਿੱਤਾ।
ਬਹੁਤ ਪਿਆਰ ਦਿੱਤਾ, ਬਹੁਤ balachour ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆ ਇੱਧਰ ਪੱਤਰਕਾਰ ਸਾਡੇ ਸੇਠੀ ਜੀ ਹੈ।
ਅੱਛਾ ਮੈਡਮ, ਜਿਹੜੀ ਤੁਹਾਡੀ ਆ ਹਲੀਮੀ ਹੈ ਨਾ, ਇਹਦੇ ਲੋਕ ਆਏ ਨੇ, ਕਹਿੰਦੇ ਮੈਡਮ 'ਚ ਜਿਹੜਾ ਸੁਭਾਅ ਹੈ ਨਾ ਮੁਹੱਬਤ ਭਰਪੂਰ ਬਹੁਤ ਹੈ।
ਨਹੀਂ, ਮੈਂ ਪਹਿਲਾਂ ਵੀ ਮੈਨੂੰ ਜਦੋਂ MLA ਬਣਾਇਆ, ਮੇਰੀ ਪੂਰੀ ਟੀਮ ਨੇ, ਮੇਰੇ ਸਾਰੇ ਭਰਾਵਾਂ ਨੇ, ਮੇਰੇ balachour ਵਾਸੀਆਂ ਨੇ ਮੈਨੂੰ ਇੰਨਾ ਆਸ਼ੀਰਵਾਦ ਦਿੱਤਾ, ਮੈਂ ਇਹ ਕਦੇ ਵੀ ਭੁਲਾ ਨਹੀਂ ਸਕਦੀ। ਮੈਂ ਕਿਹਾ ਮੇਰੇ ਬੱਚੇ, ਮੇਰਾ ਸਾਰਾ ਪਰਿਵਾਰ, ਮੇਰੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਮੇਰੇ ਭਰਾ ਮੇਰੇ ਨਾਲ ਖੜੇ ਹੈ ਤੇ ਮੈਨੂੰ ਕੋਈ ਕਿਸੇ ਦੀ ਇੱਦਾਂ ਦੀ ਕਮੀ ਨਹੀਂ ਆਉਣ ਦਿੰਦੇ। ਮੈਂ ਹਮੇਸ਼ਾ ਇਹਨਾਂ ਦਾ ਧੰਨਵਾਦ ਕਰਦੀ।
ਬਹੁਤ ਸ਼ੁਕਰੀਆ ਮੈਮ, ਇਹੀ ਹਲੀਮੀ ਹੁੰਦੀ ਹੈ ਜੀ ਜਿਹੜੀ ਲੋਕਾਂ ਨੂੰ ਅਟਰੈਕਟ ਕਰਦੀ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ। ਜੀ
ਸੁਣ ਲਓ।
ਲਓ ਜੀ, ਵਿਰੋਧੀਆਂ ਨੇ ਸਾਰਾ ਭੁਲੇਖਾ ਕੱਢਤਾ। ਹਲੇ ਤੱਕ ਆਮ ਆਦਮੀ ਪਾਰਟੀ 10 ਸੀਟਾਂ ਲੈ ਗਈ, ਇੱਕ ਸੀਟ ਮਿਲੀ, 11 ਹੋ ਗਿਆ ਜੀ, 11।
11 ਹੋ ਗਈਆਂ।
ਆਮ ਆਦਮੀ ਪਾਰਟੀ।
ਸ਼ਗਨ ਪੈ ਗਿਆ ਹਾਲੇ ਤੱਕ।
PB32 ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ Nawanshahr ਤੋਂ ਚੱਲ ਕੇ ਸਾਡੇ ਇੱਥੇ ਕਵਰਿੰਗ ਲਈ ਹੋ। ਔਰ ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਉਸ ਮਾਲਕ ਦਾ ਜਿਹਨੇ ਬੜੀ ਕਿਰਪਾ ਕੀਤੀ ਹੈ। ਤੇ ਤੁਸੀਂ ਪਹਿਲਾਂ ਹੁਣੇ ਸ਼ਬਦ ਵਰਤ ਕੇ ਹਟੇ ਵੀ ਭੈਣ ਜੀ ਦਾ ਜਿਹੜਾ ਸੁਭਾਅ ਹੈ, ਸਾਡੀ ਸਾਰੀ ਟੀਮ ਹੈ ਬੜੀ ਠੰਡੀ ਹੈ ਔਰ ਸਾਰਿਆਂ ਨੂੰ ਗਾਈਡ ਲਾਈਨ ਹੈਗੀ ਉਹ ਸਾਡੀ ਭੈਣ ਜੀ ਵੱਲੋਂ ਹੁੰਦੀ ਹੈ। ਤੇ ਤੁਸੀਂ ਦੇਖਿਆ ਹੋਣਾ ਪੂਰੀ ਚੋਣ ਕੰਪੇਨ 'ਚ ਕੋਈ ਇੱਕ ਵੀ ਜਗ੍ਹਾ ਇਹ ਨਹੀਂ ਕਹਿ ਸਕਦਾ ਵੀ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੈ ਜਾਂ ਕਿਸੇ ਦੇ ਨਾਲ ਕੋਈ ਵਧੀਕੀ ਹੋਈ ਹੈ। ਤੇ ਮੈਂ ਸਾਰੇ balachour ਵਾਸੀਆਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਰੋਸਾ ਜਤਾਇਆ, ਜਿਨ੍ਹਾਂ ਕੰਮਾਂ ਨੂੰ ਲੈ ਕੇ ਉਹਨਾਂ ਨੇ ਭਰੋਸਾ ਜਤਾਇਆ ਉਹਨਾਂ ਦੇ ਕੰਮ ਪੂਰੇ ਕੀਤੇ ਜਾਣਗੇ। ਇਹ ਤੁਹਾਡੇ ਮਾਧਿਅਮ ਉਹਨਾਂ ਸਾਰਿਆਂ ਨੂੰ ਮੈਂ ਵਾਅਦਾ ਕਰਦਾ ਭੈਣ ਜੀ, ਇੱਕ ਇੱਕ ਕੰਮ ਤੇ ਆਪਣੀ ਮੋਹਰ ਲਾ ਕੇ ਸਪੈਸ਼ਲ ਸਾਰੇ ਕੰਮ ਕਰਵਾਏ ਜਾਣਗੇ।
ਪਰ ਮੈਂ ਤੁਹਾਡੀ ਗੱਲ ਨੂੰ ਕਰੈਕਟ ਕਰ ਦਵਾਂ, ਟੀਮ ਸੁਭਾਅ 'ਚ ਠੰਡੀ ਹੈ, ਉਹ ਗਰਮਜੋਸ਼ੀ ਨਾਲ ਕੰਮ ਕਰਦੀ ਹੈ।
ਦੇਖੋ, ਮੇਰੇ ਖਿਆਲ ਵਿੱਚ ਸੁਭਾਅ ਨੂੰ ਦਿਖਾਲਣ ਦੀ ਬਜਾਏ ਆਪਣਾ ਰਿਜ਼ਲਟ ਦਿਖਾਲਣਾ ਚਾਹੀਦਾ।
ਕੰਮ 'ਚ ਗਰਮ ਹੈ।
ਅਸੀਂ ਰਿਜ਼ਲਟ 22 ਚ ਦਿਖਾ ਲਿਆ ਸੀਗਾ, ਆ ਹੁਣ ਸਾਡਾ ਸੈਮੀ ਫਾਈਨਲ ਸੀਗਾ, ਇਹਦੇ 'ਚ ਵੀ ਆਪਾਂ ਦਿਖਾਇਆ।
24 'ਚ ਵੀ ਦਿਖਾਇਆ ਐਮਪੀ ਇਲੈਕਸ਼ਨ 'ਚ।
ਹਾਂ, 24 ਵਾਲਾ ਵੀ ਦੇਖੋ, ਉਹਦੇ 'ਚ ਵੀ ਬੜੀ ਕਿਰਪਾ ਰਹੀ। ਮੈਂ ਸਾਰੇ ਹੀ ਵੋਟਰਾਂ ਸਪੋਰਟਰਾਂ ਦਾ ਬੜਾ ਧੰਨਵਾਦ ਕਰਦਾ ਔਰ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਜਿਹੜੇ ਫੈਸਲੇ ਹੈਗੇ। ਔਰ ਤੁਸੀਂ ਦੇਖੋਗੇ balachour ਦੇ ਅਜਿਹੇ ਲੋਕਾਂ ਨੂੰ ਹਰਾਇਆ ਇਸ ਵਾਰ ਐਮਸੀ 'ਚ ਜਿਹੜੇ ਕਦੇ ਮਤਲਬ ਜਿਵੇਂ 22 ਦੇ ਇਲੈਕਸ਼ਨ 'ਚ ਹੋਇਆ ਸੀ ਨਾ ਜੀ, ਤੇ ਜੀ ਹਰੇ ਨਹੀਂ ਸਕਦੇ ਇਹ ਤਾਂ ਉਹਨਾਂ ਨੂੰ ਹਰਾਇਆ। ਤੇ ਮੈਂ ਉਹਨਾਂ ਦੇ ਨਾਂ ਹੁਣ ਨਾ ਜ਼ਿਕਰ ਕਰਾਂ ਤਾਂ ਚੰਗੀ ਗੱਲ ਹੈ, ਲੋਕਾਂ ਨੂੰ ਆਪਣੇ ਪਤਾ।
ਚਲੋ ਖੁਸ਼ੀ ਦਾ ਪਲ ਹੈ ਤੁਹਾਡਾ, ਲੋਕਾਂ ਦਾ ਫਤਵਾ ਰੱਬ ਦਾ ਫਤਵਾ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਟੀਮ ਦਾ, ਬਹੁਤ ਧੰਨਵਾਦ।
ਬਹੁਤ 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 ਮੈਂ ਤੁਹਾਡਾ ਧੰਨਵਾਦ।
ਸੂਰੀ ਸਾਹਿਬ, ਇਸ ਤਰ੍ਹਾਂ ਹੈ ਕਿ ਬਹੁਤ ਵਿਰੋਧੀ ਪਾਰਟੀਆਂ ਨੇ ਬਹੁਤ ਕੂੜ ਪ੍ਰਚਾਰ ਕੀਤਾ।
ਬਹੁਤ ਕੁਝ ਕਿਹਾ, ਲੇਕਿਨ ਲੋਕਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਹੜਾ ਜਜ਼ਬਾ ਹੈ ਜਾਂ ਜਿਹੜਾ ਹਮਦਰਦੀ ਹੈ, ਉਹ ਪਹਿਲਾਂ ਹੀ ਦੀ ਤਰ੍ਹਾਂ ਹੈਗੀ ਹੈ। ਚਾਹੇ ਤੁਸੀਂ ਬਾਈ ਇਲੈਕਸ਼ਨ ਦੇਖ ਲਓ, ਚਾਹੇ ਤੁਸੀਂ ਉਸ ਤੋਂ ਪਹਿਲੇ ਬਾਈ ਇਲੈਕਸ਼ਨ ਦੇਖ ਲਓ, ਸਾਰਿਆਂ 'ਚ ਬਹੁਤ ਵਧੀਆ ਰਿਹਾ ਔਰ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਤੇ ਹੋਰ ਵੀ ਅੱਗੇ ਵਧੇਗਾ।
ਚਲੋ, ਮੈਨੂੰ ਲੱਗਦਾ ਹੁਣ ਤਾਂ ਮੀਟਿੰਗ ਹੈ, ਹੁਣੀ ਪ੍ਰਧਾਨ ਬਣਾਈਏ ਕਿ ਨਹੀਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਖੁਸ਼ੀ ਦੇ ਪਲ ਨੇ ਆਮ ਆਦਮੀ ਪਾਰਟੀ ਲਈ, ਵਧਾਈਆਂ ਦਾ ਤਾਤਾ ਲੱਗਿਆ ਹੋਇਆ ਔਰ ਵਧਾਈਆਂ ਵਧਾਈਆਂ ਹੋਰ ਹੋਈ ਜਾ ਰਹੀਆਂ ਔਰ ਹੱਕ ਵੀ ਬਣਦਾ ਜਦੋਂ ਐਡੀ ਵੱਡੀ ਜਿੱਤ ਦਰਜ ਕੀਤੀ ਹੋਵੇ। 15 ਸੀਟਾਂ ਚੋਂ ਕਹਿੰਦੇ 14 11 ਅਸੀਂ ਜਿੱਤ ਚੁੱਕੇ ਹਾਂ, 11 ਦਾ ਐਲਾਨ ਹੋ ਚੁੱਕਾ ਹੈ। ਔਰ ਉਧਰ ਦਿਖਾ ਦਿਓ ਜੀ, ਹਾਰ ਜਿਹੜੇ ਆ ਪਾ ਕੇ ਸਨਮਾਨ ਕੀਤਾ ਜਾ ਰਿਹਾ, ਕਿਉਂਕਿ ਫੇਸ ਜਿਹੜਾ ਆ ਉਹ ਮੈਡਮ ਸੰਤੋਸ਼ ਕਟਾਰੀਆ ਦਾ, MLA ਸਾਹਿਬ ਦੇ ਫੇਸ ਤੇ ਜਿਹੜੀ ਆ ਇਹ ਐਡੀ ਵੱਡੀ ਵੋਟ ਪਈ ਹੈ, ਐਡੀ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਸੰਤੋਸ਼ ਕਟਾਰੀਆ ਮੈਡਮ ਅੱਜ ਵਜੇ ਦਿਖਾ ਦਿਓ, ਅੰਦਰ ਦੀਆਂ ਤਸਵੀਰਾਂ ਦਿਖਾ ਦਈਏ। ਤਾਂ ਜਿਹੜੀ ਇਹ ਵੋਟ ਪਈ ਆ, ਹਾਲੇ ਤੱਕ 11 ਸੀਟਾਂ ਦਾ ਰਿਜ਼ਲਟ ਜਿਹੜਾ ਸਾਹਮਣੇ ਆਇਆ, ਉਹ ਚਿਹਰਾ ਤਾਂ ਮੈਡਮ ਸੰਤੋਸ਼ ਕਟਾਰੀਆ ਦਾ ਹੀ ਹੈ। ਸੰਤੋਸ਼ ਕਟਾਰੀਆ ਜੀ ਦੇ ਨਾਮ ਨੂੰ ਹਾਲੇ ਤੱਕ 11 ਜਿਹੜੀਆਂ ਸੀਟਾਂ ਆ ਉਹ ਝੋਲੀ ਵਿੱਚ ਪੈ ਚੁੱਕੀਆਂ ਨੇ ਆਮ ਆਦਮੀ ਪਾਰਟੀ ਦੇ। ਅਸ਼ੋਕ ਕਟਾਰੀਆ ਜੀ ਨਾਲ ਵੀ ਗੱਲ ਕਰ ਲੈਂਦੇ। ਸਰ, ਇੱਕ ਮਿੰਟ ਦੇ ਦਿਓ। ਬਹੁਤ ਵੱਡਾ ਫਤਵਾ, ਹਾਲੇ ਤੱਕ 11 ਸੀਟਾਂ, ਹੋਰ ਵੱਧ ਜਾਣ ਤਾਂ ਕੁਝ ਕਹਿ ਨਹੀਂ ਸਕਦੇ।
Thank you Suri ਸਾਹਿਬ। ਸੂਰੀ ਸਾਹਿਬ, ਕੱਲ ਵੀ ਤੁਸੀਂ ਮਿਲੇ ਸੀਗੇ ਔਰ ਤੁਸੀਂ ਗੱਲ ਕੀਤੀ ਸੀਗੀ ਕਿ ਇਲੈਕਸ਼ਨ ਕਿਵੇਂ ਚੱਲ ਰਿਹਾ।
ਜੀ
ਹੈਲੋ।
ਔਰ ਕੱਲ ਵੀ ਤੁਹਾਨੂੰ ਦੱਸਿਆ ਸੀਗਾ ਕਿ ਲੋਕਾਂ ਦੇ ਵਿੱਚ ਜੋ ਜੋਸ਼ ਹੈ, ਜੋ ਖਰੋਸ਼ ਹੈ, ਉਹ ਬਿਲਕੁਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਵਾਲੇ ਦਿਨ ਆ ਜਾਊਗਾ।
ਜੀ।
ਔਰ ਉਹੀ ਸਥਿਤੀ ਹੁਣ ਸਾਹਮਣੇ ਆ ਰਹੀ ਹੈ ਕਿ ਤਕਰੀਬਨ ਟੋਟਲ ਸਵੀਪ ਹੈ ਜੀ।
ਸਵੀਪ ਹੀ ਹੈ।
ਔਰ ਲੋਕਾਂ ਨੇ ਬਿਲਕੁਲ ਬਹੁਤ ਬੜਾ ਫਤਵਾ ਦਿੱਤਾ ਔਰ ਵਿਸ਼ਵਾਸ ਕੀਤਾ ਆਮ ਆਦਮੀ ਪਾਰਟੀ ਤੇ, ਵਿਸ਼ਵਾਸ ਕੀਤਾ ਹਲਕਾ ਵਿਧਾਇਕ ਤੇ, ਵਿਸ਼ਵਾਸ ਕੀਤਾ ਉਹਨਾਂ ਦੀ ਕਾਰਗੁਜ਼ਾਰੀ ਤੇ, ਉਹਨਾਂ ਦੀ ਇਮਾਨਦਾਰੀ ਤੇ।
ਲੋਕਲ ਲੈਵਲ ਤੇ ਤਾਂ ਹਲਕਾ ਵਿਧਾਇਕ ਤੇ ਵਿਸ਼ਵਾਸ ਕੀਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਨਾਂ ਦਾ ਵਿਸ਼ਵਾਸ ਕੀਤਾ ਜੀ।
ਜੀ।
ਔਰ ਅਸੀਂ ਲੋਕਾਂ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਵਿਸ਼ਵਾਸ ਕੀਤਾ, ਅਸੀਂ ਵੀ ਇਹ ਵਿਸ਼ਵਾਸ ਨੂੰ ਲੰਬੀ ਦੇਰ ਤੱਕ ਬਰਕਰਾਰ ਰੱਖਣਾ ਚਾਹੁੰਦੇ ਹਾਂਗੇ ਔਰ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋ ਕੇ ਉਹਨਾਂ ਦੀ ਜੋ ਵਿਕਾਸ ਕਾਰਜ ਹੈ, ਉਹ ਵਿਕਾਸ ਕਾਰਜ ਅਸੀਂ ਪੂਰੇ ਕਰਾਂਗੇ।
ਪਰ ਜਿਵੇਂ ਹੁਣ ਹੁੰਜਾ ਫਿਰ ਜਿੱਤੇ ਤਾਂ ਗੱਲ ਤਾਂ ਫਿਰ ਇਹੀ ਸਮਝ ਆਉਂਦੀ, ਪਿਛਲੇ 2.5 ਸਾਲ 'ਚ ਕੰਮ ਹੋਇਆ ਹੋਵੇਗਾ ਤਾਂ ਹੀ ਐਡੀ ਵੱਡੀ ਜਿੱਤ ਹੈ।
ਬਿਲਕੁਲ ਜੀ, ਬਿਲਕੁਲ। ਪਿਛਲੇ 2.5 ਸਾਲ ਤੋਂ ਸਾਡੇ ਜਿਹੜੇ ਕੈਂਡੀਡੇਟ ਬਣੇ ਨਾ ਜੀ, ਇਹ ਵਾਰਡਾਂ ਦੇ ਵਿੱਚ ਜਾ ਜਾ ਕੰਮ ਕਰਾਉਂਦੇ ਰਹੇ ਔਰ ਲੋਕਾਂ ਵਿੱਚ ਇਹ ਪਪੂਲਰ ਚਿਹਰਾ ਪਹਿਲਾਂ ਹੀ ਬਣ ਗਏ ਸੀਗੇ।
ਲੋਕਪ੍ਰਿਯ ਕਹਿ ਲਈਏ।
ਲੋਕਪ੍ਰਿਯ, ਹਾਂਜੀ।
ਜੀ।
ਲੋਕਾਂ ਨੂੰ ਪਤਾ ਸੀਗਾ ਕਿ ਇਹ ਬਿਨਾਂ ਐਮਸੀ ਹੋ ਕੇ ਅਗਰ ਇੰਨੇ ਕੰਮ ਕਰਾ ਸਕਦੇ, ਜਦੋਂ ਐਮਸੀ ਬਣਨਗੇ, ਜਦੋਂ ਸਾਡੀ ਕੌਂਸਲ ਇੱਥੇ ਬਣੇਗੀ, ਤਾਂ ਇਹ ਇਲਾਕੇ ਦਾ ਬਹੁਤ ਵੱਧ ਚੜ੍ਹ ਕੇ ਕਾਮਯਾਬੀ ਦੇ ਨਾਲ ਆਪਣੇ ਉਹਨਾਂ ਵਿਕਾਸ ਕਰਾ ਸਕਣਗੇ ਜੀ।
ਮਤਲਬ ਆਪਾਂ ਸਮਝੇ ਤੁਹਾਡੇ ਜਿਹੜੇ ਕੈਂਡੀਡੇਟ ਉਹ ਡੈਡੀਕੇਟਡ ਸੀਗੇ ਆਪਣੇ ਕੰਮ ਪ੍ਰਤੀ।
ਬਿਲਕੁਲ ਡੈਡੀਕੇਟ ਸੀਗੇ ਜੀ, ਲੋਕਾਂ ਨੇ ਵੀ ਮਨ ਬਣਾਇਆ ਹੋਇਆ ਸੀਗਾ ਜੀ।
ਜੀ, ਬਹੁਤ ਸ਼ੁਕਰੀਆ ਸਰ, ਵੱਡੀ ਜ਼ਿੰਮੇਵਾਰੀ ਆ। ਮੈਨੂੰ ਲੱਗਦਾ ਤੁਸੀਂ ਹੋਰ ਬਹੁਤ ਥਾਵਾਂ ਤੇ ਜਾਣਾ ਹਾਲੇ, ਥਾਵਾਂ ਤੇ ਲੋਕ ਤੁਹਾਨੂੰ ਉਡੀਕ ਰਹੇ ਆ। ਔਰ ਮਿੱਠਾ ਹਿਸਾਬ ਨਾਲ ਖਾਈਓ ਜੀ, ਅੱਜ ਮਿੱਠੇ ਦੇ ਲੱਡੂ ਬਹੁਤ ਹੋਣੇ ਆ। ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਵੱਡੀ ਜਿੱਤ ਹੈ ਜੀ ਔਰ ਇਹ ਭਾਗਾਂ ਵਾਲਿਆਂ ਨੂੰ ਮਿਲਦੀ ਹੈ।
ਔਰ ਇਹ ਜਿੱਤ ਉਦੋਂ ਹੀ ਮਿਲਦੀ ਹੈ ਜਦੋਂ ਲੋਕ ਤੁਹਾਡੇ ਨਾਲ ਹੋਣ। ਕਹਿਣਾ ਸੌਖਾ, ਲੇਕਿਨ 11 ਸੀਟਾਂ ਹਾਲੇ ਤੱਕ 15 ਚੋਂ ਜਿਹੜੀਆਂ ਆਮ ਆਦਮੀ ਪਾਰਟੀ ਆਪਣੇ ਨਾਮ ਕਰ ਚੁੱਕੀ ਹੈ, ਕਹਿਣਾ ਸੌਖਾ ਔਰ ਕਰਕੇ ਦਿਖਾਣਾ ਬਹੁਤ ਔਖਾ, ਤੇ ਜਿਹਨੇ ਕਰਕੇ ਦਿਖਾਇਆ ਉਹਨਾਂ ਦੀ ਸ਼ਲਾਘਾ ਬਣਦੀ ਹੈ ਔਰ ਉਹਨਾਂ ਨੂੰ ਅੱਜ ਜਿਹੜੀਆਂ ਵਧਾਈਆਂ ਮਿਲ ਰਹੀਆਂ ਹਨ ਉਸ ਦੇ ਉਹ ਹੱਕਦਾਰ ਨੇ। ਬਹੁਤ ਜਲਦੀ ਆਪਾਂ ਤੁਹਾਨੂੰ ਇੱਕ ਹੋਰ ਵਾਰਡ ਤੋਂ ਵੀ, ਜੀ ਆਮ ਆਦਮੀ ਪਾਰਟੀ ਨਗਰ ਕੌਂਸਲ ਬਣਨ ਜਾ ਰਹੀ ਹੈ ਜੀ ਫਿਰ।
ਹਾਂਜੀ ਸਰ, ਬਹੁਤ ਬਹੁਤ ਸ਼ੁਕਰੀਆ, ਵਧਾਈਆਂ ਸਰ।
ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਸੂਰੀ ਸਾਹਿਬ।
ਜੀ ਜੀ ਜੀ, ਚਲੋ ਤੁਸੀਂ ਫਤਵਾ ਦਿੱਤਾ, ਤੁਹਾਡੇ ਕੰਮ ਹੋਣੇ ਵੀ ਜ਼ਰੂਰੀ ਆ, ਵਿਕਾਸ ਵੀ ਚਾਹੀਦਾ, ਇਹ ਨਾ ਹੋਵੇ ਕਿ ਵਿਕਾਸ ਐਡਾ ਹੋ ਜਾਵੇ।
ਹਾਂ ਹਾਂਜੀ ਹਾਂਜੀ, ਵਿਕਾਸ ਚਾਹੀਦਾ ਸਾਨੂੰ। ਹਾਂਜੀ ਹਾਂਜੀ। ਨਾ ਜੀ ਨਾ, ਨਹੀਂ ਨਹੀਂ ਸਰ, ਵਿਕਾਸ ਬਹੁਤ ਤਗੜਾ ਹੋਊਗਾ ਜੀ।
ਹਾਂ ਜੀ
ਹੁਣ ਬਾਅਦ ਵਿਕਾਸ ਕੀਤੇ ਵਾ ਕਿ ਵਿਕਾਸ ਕਰਾਂਗੇ ਜੀ।
ਹਾਂਜੀ ਹਾਂ
ਜੀ
ਹੁਣ ਕਰਨਾ ਕੰਮ ਹੀ ਨਗਰ, ਹੁਣ ਨਗਰ ਪੰਚਾਇਤ ਵੀ, ਨਗਰ ਪ੍ਰਧਾਨ ਵੀ ਨਾ ਹੈ ਤੇ ਵਿਕਾਸ ਤਾਂ ਕਰਨਾ ਚਾਹੀਏ।
ਜੀ, ਚਲੋ ਬਹੁਤ ਸ਼ੁਕਰੀਆ ਜੀ। ਤਾਂ ਉਹ ਕੋਠਿਆਂ ਤੇ ਵੀ ਖੜੇ ਨੇ, ਦਿਖਾ ਦਿਓ, ਦਿਖਾ ਦਿਓ, ਇੱਥੋਂ ਦਿਖਾ ਦਿਓ ਚਿਹਰਾ।
ਦੋ ਗੱਲਾਂ ਉਨਸੇ ਸ਼ਟਰਿੰਗ ਵਾਲੇ।
ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਆ। ਤਾਂ ਇਹ ਜਿਹੜਾ ਵਾਰਡ ਆ ਸਭ ਤੋਂ ਜ਼ਿਆਦਾ ਹੌਟ ਮੰਨਿਆ ਜਾ ਰਿਹਾ ਸੀ, ਲੇਕਿਨ 44 ਵੋਟਾਂ ਨਾਲ ਜਿਹੜੇ ਲਾਡੀ ਜੀ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਜਿੱਤ ਦਰਜ ਕਰ ਦਿੱਤੀ। ਲੈ ਪੋਸਟਰ ਵੀ ਆ ਗਿਆ ਉਹਨਾਂ ਦਾ, ਸੁਨੀਲ ਕੌਸ਼ਲ ਲਾਡੀ ਰਾਣਾ 44 ਵੋਟਾਂ ਤੋਂ ਜਿੱਤ ਦਰਜ ਕੀਤੀ। ਆ ਜਾਓ ਭਾਜੀ, ਤੁਸੀਂ ਦੱਸ ਰਹੇ ਸੀਗੇ ਡਿਟੇਲ ਮੈਨੂੰ ਪਹਿਲਾਂ।
520 ਵੋਟਾਂ ਪਾਈਆਂ, 520 ਵੋਟਾਂ,
520 ਵੋਟਾਂ ਕਿੰਨਿਆਂ ਚੋਂ ਪਈਆਂ?
520 ਵੋਟਾਂ ਟੋਟਲ ਤਾਂ ਪਤਾ ਨਹੀਂ। ਇਹ ਜਿਹੜਾ ਦੂਸਰਾ ਨੰਬਰ ਤੇ ਕਾਂਗਰਸ ਦਾ ਬੰਦਾ ਟਿੰਕੂ ਪ੍ਰਧਾਨ, ਉਹਨੂੰ 476 ਵੋਟਾਂ ਪਈਆਂ, 63 ਵੋਟਾਂ ਦੂਜੇ ਬੀਜੇਪੀ ਵਾਲਿਆਂ ਨੂੰ।
ਸਿਰਫ 63, 163 ਕੇ ਕੁਛ ਕੱਲੀਆਂ ਹੀ 63।
ਹਾਂਜੀ, ਕੱਲੀਆਂ 63 ਓਨਲੀ।
ਗੱਲ ਹੀ ਇੱਧਰ ਫਿਰ ਬਾਟ ਨੇ ਤਿੰਨ ਬੰਦੇ ਸੀਗੇ ਨਾ ਇਹਦੇ ਵਿੱਚ ਇੱਥੇ।
ਅਸੀਂ ਬਹੁਤ ਸਪੋਰਟ
ਤਰਕੋਣਾ ਮੈਚ ਸੀ, ਲੇਕਿਨ ਆਮ ਆਦਮੀ ਪਾਰਟੀ ਵੱਡੀ ਜਿੱਤ ਦਰਜ ਕਰ ਪਾਈ ਹੈ ਜੀ।
ਬਿਲਕੁਲ ਜੀ ਬਿਲਕੁਲ।
ਮੁੰਡੇ ਨੇ ਜ਼ੋਰ ਬਹੁਤ ਲਾਇਆ, ਸਾਡੇ ਸਾਰੇ ਲੋਕਲ ਬੰਦਾ ਹੈ।
ਮੁੰਡਾ ਆ ਜ਼ੋਰ ਬਹੁਤ ਨਵਾਂ ਮੁੰਡਾ ਆ ਆਪਣਾ, ਜੰਗ ਬਲੱਡ ਹੈ।
ਮੁੰਡੇ ਸਟਾਰ ਕੰਮ ਕਰਦੇ ਯਾਰ, ਦੇਖ ਲਓ ਬਣ ਗਿਆ, ਬਣਾਤਾ ਪਹਿਲੇ ਹੀ ਦੱਸ।
ਚਲੋ ਮਹੱਲੇ ਦੇ ਵੀ ਹੁਣ ਸਟਾਰ ਚਮਕਾ ਦੇਵੇ
ਬਿਲਕੁਲ ਜੀ ਬਿਲਕੁਲ, ਸਾਡੇ ਮਹੱਲੇ ਦਾ ਬੰਦਾ ਆ ਔਰ ਜ਼ਰੂਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਤੇ ਲੈ ਕੇ ਜਾਊਗਾ।
ਜੀ।
ਪਹਿਲਾਂ ਵੀ ਬਹੁਤ ਕੰਮ ਕੀਤੇ ਨੇ। ਠੀਕ ਹੈ ਜੀ, ਸਾਡੇ ਵੱਲੋਂ ਇਹਨੂੰ ਬਹੁਤ ਬਹੁਤ ਵਧਾਈਆਂ ਔਰ ਸ਼ੁਕਰੀਆ ਸਭ ਦਾ ਜਿਨ੍ਹਾਂ ਨੇ ਇਹਨੂੰ ਜਿਤਾਇਆ।
ਚਲੋ ਬਹੁਤ ਸ਼ੁਕਰੀਆ ਜੀ। ਜੀ ਜੀ, ਇੱਕ ਇੱਧਰ ਫਟਾਫਟ ਆਈ, ਇੱਕ ਚੀਜ਼ ਦਿਖਾਣੀ ਆ ਭਾਜੀ, ਮੈਨੂੰ ਸਲਮਾਨ ਖਾਨ ਦੇ ਫੈਨ ਲੱਗ ਰਿਹਾ। ਲੈ ਦੇਖ ਮਾੜੇ, ਘੁੰਮਿਓ ਘੁੰਮਿਓ, ਆਹ ਦਬੰਗ ਫਿਲਮ ਵਾਲਾ ਸਟਾਈਲ ਮਾਰਿਆ ਹੋਇਆ
ਉਹ ਟਿਕਟ ਤੇ ਲਾਈਓ ਭਰਾਵਾ, ਏਦਾਂ ਨਹੀਂ ਹੈ।
ਸਲਮਾਨ, ਇੱਕ ਵਾਰੀ ਐ ਕਰ ਦੋ ਹੁਣ ਦਬੰਗ ਦਬੰਗ ਦਬੰਗ। ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ, ਫਿਰ ਆਵਾਂਗੇ ਜੀ।
ਚਾਹ ਪਾਣੀ ਪਿਲਾਈ। ਮੈਂ ਇੱਥੇ balachour ਤੋਂ ਸ਼ਿਵ ਸੈਨਾ ਨੂੰ।
ਜੀ ਜੀ, ਬਹੁਤ ਸ਼ੁਕਰੀਆ ਭਾਜੀ। ਔਰ ਲਓ ਜੀ, ਪਟਾਕੇ ਠਾ ਠਾ ਵੱਜ ਰਹੇ ਆ ਤੇ ਖੁਸ਼ੀ ਦਾ ਇਜ਼ਹਾਰ ਹੋ ਰਿਹਾ। ਬਹੁਤ ਜਲਦੀ ਨਵੀਂ ਵੀਡੀਓ ਨਾਲ ਤੁਹਾਡੇ ਸਨਮੁਖ ਹੁੰਨੇ, ਹਾਜ਼ਰ ਹੁੰਨੇ ਆ। ਵਾਰਡ ਵਾਸੀ ਵੀ ਕਹਿੰਦੇ ਬਹੁਤ ਖੁਸ਼ ਆ ਜੀ। ਜੀ ਸ਼ੁਕਰੀਆ।